Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਵਾਸ਼ਿੰਗਟਨ ਪੋਸਟ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਅਮਰੀਕਾ ਦੇ ਵਿੱਚ ਅਮੀਰ ਲੋਕ ਪਹਿਲਾਂ ਨਾਲੋਂ ਜ਼ਿਆਦਾ ਰਾਜਨੀਤੀ ਨੂੰ ਪ੍ਰਭਾਵਿਤ ਕਰ ਰਹੇ ਆ, ਡੋਨੇਸ਼ਨਾਂ ਵੀ ਖੁੱਲ੍ਹ ਕੇ ਦੇ ਰਹੇ ਆ ਤੇ ਆਪਣੇ ਕੰਮ ਵੀ ਕਢਾ ਰਹੇ ਆ। ਦੂਜਾ, ਡੋਨਲਡ ਟਰੰਪ ਨੇ ਛੇ ਡੈਮੋਕ੍ਰੇਟਾਂ ਸੰਬੰਧੀ ਇੱਕ ਬਿਆਨ ਜਾਰੀ ਕੀਤਾ। ਬਿਆਨ ਦੀ ਭਾਸ਼ਾ ਬਹੁਤ ਖਤਰਨਾਕ ਹੈ। ਉਹਨਾਂ ਨੇ ਕਿਹਾ ਇਹਨਾਂ ਨੂੰ ਫਾਹੇ ਲਾ ਦਿਓ, ਫਾਂਸੀ ਦੇ ਦਿਓ, ਸਜ਼ਾਏ ਮੌਤ ਦੇ ਦਿਓ। ਕਿਸੇ ਕਾਂਗਰਸਮੈਨ ਦੇ ਲਈ ਏਡੇ ਸਖਤ ਸ਼ਬਦਾਂ ਦੀ ਵਰਤੋਂ ਕਿਉਂ ਕੀਤੀ ਗਈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਜਿਹੜਾ ਸਵਾਸਤਿਕਾ ਚਿੰਨ੍ਹ ਆ, ਉਹ ਇੱਕ ਵਾਰੀ ਚਰਚਾ ਦੇ ਵਿੱਚ ਆਇਆ ਕਿ ਇਹਦਾ ਕੀ ਮਤਲਬ ਆ ਤੇ ਕਿਉਂ ਇਹ ਹੁਣ ਫੇਰ ਰੌਲਾ ਰੱਪਾ ਇਹਦੇ ਬਾਰੇ ਪੈ ਰਿਹਾ। ਡੋਨਲਡ ਟਰੰਪ ਨੇ ਆਇਲ ਡਰਿਲਿੰਗ ਯੋਜਨਾ ਜਾਰੀ ਕੀਤੀ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਐਲਾਬਾਮਾ ਦੀ ਇੱਕ ਲਾਇਬ੍ਰੇਰੀ ਦੇ ਵਿੱਚ ਟਰਾਂਸਜੈਂਡਰ ਕਿਤਾਬਾਂ ਹਟਾਉਣ ਦਾ ਮਾਮਲਾ ਸਾਹਮਣੇ ਆਇਆ, ਇਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੇ ਅਮੀਰ ਲੋਕਾਂ ਬਾਰੇ, ਕਈ ਬਿਲੀਅਨਰ ਨੇ ਜਿਹੜੇ ਅਮਰੀਕਾ ਦੇ ਵਿੱਚ, ਹਾਲਾਂਕਿ ਇਹ ਸੌ ਕੁ ਨੇ, ਜੇ ਆਪਾਂ ਅਮਰੀਕਾ ਦਾ ਪਹਿਲਾ ਸੌ ਬੰਦਾ ਅਮੀਰ ਕੱਢਣਾ ਹੋਵੇ, ਉਹਨਾਂ ਦੀ ਇੱਕ ਰਿਪੋਰਟ ਜਾਰੀ ਹੋਈ ਹੈ, ਉਹਨਾਂ ਦੇ ਕੁਝ ਅੰਕੜੇ ਸਾਹਮਣੇ ਆਏ ਆ। ਇੱਕ ਵਾਸ਼ਿੰਗਟਨ ਪੋਸਟ ਦਾ ਇਹ ਐਨਾਲਿਸਿਸ ਆ, ਵਾਸ਼ਿੰਗਟਨ ਪੋਸਟ ਅਖਬਾਰ ਆ, ਬੜੀ ਮਸ਼ਹੂਰ ਅਖਬਾਰ ਆ। ਉਹਨਾਂ ਨੇ ਅਮੀਰ ਸੌ ਬੰਦਿਆਂ ਦਾ ਡਾਟਾ ਸਾਹਮਣੇ ਕੀਤਾ ਤੇ ਉਹ ਕਹਿੰਦੇ ਵੀ ਇਹ ਬਹੁਤ ਜ਼ਿਆਦਾ ਪੈਸਾ ਦੇ ਰਿਹਾ ਪੋਲੀਟੀਕਲ ਪਾਰਟੀਆਂ ਨੂੰ, ਦੋਵੇਂ ਪਾਸੇ, ਡੈਮੋਕ੍ਰੇਟਾਂ ਨੂੰ ਵੀ ਤੇ ਦੂਜਿਆਂ ਨੂੰ ਵੀ। ਔਰ ਇਹ ਇੰਨਾ ਜ਼ਿਆਦਾ ਆ ਕਿ ਵੀਹ ਪੱਚੀ ਸਾਲ ਪਹਿਲਾਂ ਇੱਦਾਂ ਨਹੀਂ ਸੀ ਜਾਂ ਪਹਿਲਾਂ ਇੰਨਾ ਨਹੀਂ ਸੀ। ਇੱਕ ਜੌਨ ਕਾਸਟਮਿਡ ਨਾਂ ਦਾ ਜਿਹੜਾ ਵਿਅਕਤੀ ਆ, ਉਹਨੇ ਦੋ ਪੁਆਇੰਟ ਚਾਰ ਮਿਲੀਅਨ ਡਾਲਰ ਡੋਨੇਟ ਕੀਤੇ ਆ। ਇਹਦੇ ਸਾਢੇ ਚਾਰ ਬਿਲੀਅਨ ਡਾਲਰ ਦੀ ਵਰਥ ਆ ਤੇ ਇਹਨੇ ਦੋ ਪੁਆਇੰਟ ਚਾਰ ਮਿਲੀਅਨ ਡਾਲਰ ਡੋਨੇਟ ਕੀਤੇ ਆ ਰਿਪਬਲਿਕਨ ਕੈਂਡੀਡੇਟਸ ਨੂੰ। ਇਹ ਹੁਣ ਤੱਕ ਪਹਿਲਾਂ ਕਦੇ ਇੰਨਾ ਪੈਸਾ ਕਿਸੇ ਨੇ ਦਿੱਤਾ ਨਹੀਂ ਸੀ। ਪੋਲੀਟੀਕਲ ਡੋਨੇਸ਼ਨ ਦਾ ਮਾਮਲਾ ਇਹ ਆ ਕਿ ਇੱਕ ਸੌ ਚਾਲੀ ਪਰਸੈਂਟ ਦੋ ਹਜ਼ਾਰ ਤੋਂ ਵੱਧ ਗਿਆ, ਮਤਲਬ ਦੋ ਹਜ਼ਾਰ ਦੇ ਵਿੱਚ ਜਿੰਨੀ ਦਾਨ ਦਿੱਤਾ ਜਾਂਦਾ ਸੀ ਉਹਦੇ ਵਿੱਚ ਇੱਕ ਸੌ ਚਾਲੀ ਗੁਣਾ, ਇਹ ਤੁਸੀਂ ਦੇਖ ਲਓ ਵੀ ਵਾਧਾ ਕਿੰਨਾ ਜ਼ਿਆਦਾ ਆ, ਇਹ ਵਾਧਾ ਹੁਣ ਤੱਕ ਹੋ ਚੁੱਕਾ ਆ। ਜਿਹੜੇ ਦੋ ਹਜ਼ਾਰ ਦੇ ਵਿੱਚ ਜੇਕਰ ਦੇਖਿਆ ਜਾਵੇ, ਅਮਰੀਕਾ ਦੇ ਸਭ ਤੋਂ ਅਮੀਰ ਸੌ ਬੰਦਾ ਜਿਹੜਾ ਦਾਨ ਦਿੰਦਾ ਸੀ, ਉਹਨੂੰ ਇੱਕ ਸੌ ਚਾਲੀ ਨਾਲ ਗੁਣਾ ਕਰ ਲਓ, ਓਨਾ ਦਾਨ ਹੁਣ ਇਹਨਾਂ ਨੂੰ ਦੇ ਰਿਹਾ ਇਲੈਕਸ਼ਨ ਕੈਂਪੇਨ ਦੇ ਵਿੱਚ। ਟੋਟਲ ਇਲੈਕਸ਼ਨ ਸਪੈਂਡਿੰਗ ਦੇ ਵਿੱਚ ਜਿਹੜਾ ਵੱਡਾ ਹਿੱਸਾ ਆ ਉਹ ਇਹਨਾਂ ਦਾ ਆ। ਪੁਆਇੰਟ ਟੂ ਫਾਈਵ ਪਰਸੈਂਟ ਸਾਰੇ ਫੈਡਰਲ ਇਲੈਕਸ਼ਨ ਦੀ ਕਾਸਟ ਦੋ ਹਜ਼ਾਰ ਸਨ ਦੇ ਵਿੱਚ ਸੀਗੀ। ਤੁਸੀਂ ਜਦੋਂ ਅਸੀਂ ਪੱਚੀ ਸਾਲ ਪਹਿਲਾਂ ਨਾਲ ਮੁਕਾਬਲਾ ਕਰਕੇ ਦੇਖਦੇ, ਜਦੋਂ ਅਸੀਂ ਕਹਿੰਦੇ ਨੇ ਵੱਧ ਗਿਆ, ਇਹ ਕੋਈ ਨਵੀਂ ਗੱਲ ਨਹੀਂ ਆ। ਅਮਰੀਕਾ ਦੇ ਵਿੱਚ ਕੀ ਦੁਨੀਆ ਦੇ ਹਰ ਮੁਲਕ ਦੇ ਵਿੱਚ ਅਮੀਰ ਬੰਦੇ ਜਾਂ ਵੱਡੇ ਬਿਜ਼ਨਸ ਜਿਹੜੇ ਨੇ ਉਹ ਡੋਨੇਸ਼ਨ ਦਿੰਦੇ ਆ ਰਾਜਨੀਤਿਕ ਪਾਰਟੀਆਂ ਨੂੰ, ਇਹ ਕੋਈ ਨਵੀਂ ਗੱਲ ਨਹੀਂ ਆ। ਰੌਲਾ ਆ ਵੀ ਵਾਧਾ ਕਿਉਂ ਹੋਇਆ। ਦੋ ਹਜ਼ਾਰ ਦੇ ਵਿੱਚ ਜਿੰਨਾ ਇਲੈਕਸ਼ਨ ਦੀ ਵੀ ਸਪੈਂਡਿੰਗ ਸੀ, ਉਹਦਾ ਪਹਿਲਾ ਸੌ ਬੰਦਾ ਪੁਆਇੰਟ ਟੂ ਫਾਈਵ ਪਰਸੈਂਟ ਦਿੰਦਾ ਸੀ, ਜਿਹੜਾ ਇਹ ਬਾਕੀ ਸਾਰਾ ਉਹ ਦਿੰਦੇ ਸੀ, ਮਤਲਬ ਇੱਕ ਪਰਸੈਂਟ ਤੋਂ ਵੀ ਅੱਗੇ ਚੌਥਾ ਹਿੱਸਾ। ਹੁਣ ਜਦੋਂ ਇਹਨੂੰ ਚੌਵੀ ਦੇ ਵਿੱਚ ਦੇਖਦੇ ਹਾਂ ਤੇ ਸੱਤ ਪੁਆਇੰਟ ਪੰਜ ਪਰਸੈਂਟ ਹੋ ਗਿਆ, ਜਿਹੜਾ ਕਿ ਮਤਲਬ ਇਹ ਆ ਕਿ ਜਿੰਨੇ ਡੋਨੇਸ਼ਨ ਦੇ ਡਾਲਰ ਅਮਰੀਕਾ ਦੇ ਵਿੱਚ ਇਹਨਾਂ ਪਾਰਟੀਆਂ ਨੂੰ ਮਿਲੇ ਆ, ਤੇਰਾਂ ਡਾਲਰਾਂ ਪਿੱਛੇ ਇੱਕ ਡਾਲਰ ਇਹਨਾਂ ਦਾ ਆ। ਬੰਦਾ ਸੌ ਆ ਸਿਰਫ ਅਮਰੀਕਾ ਦੇ ਵਿੱਚ ਟੌਪ ਦਾ ਜਿਹੜਾ ਕੱਢਿਆ ਇਹਨਾਂ ਨੇ, ਸੌ ਬੰਦਾ ਤੇਰਾਂ ਦੇ ਪਿੱਛੇ ਇੱਕ ਡਾਲਰ ਉਹਦਾ ਆ, ਬਾਕੀ ਤੇ ਸੌ ਪੰਜਾਹ ਡਾਲਰ ਕਿੱਥੇ ਗਿਣਿਆ ਜਾਣਾ। ਸੋ ਜਿਹੜੇ ਅਲਟਰਾ ਰਿਚ ਲੋਕ ਆ, ਉਹ ਕੋਰਟ ਨੇ ਨਾ ਅਸਲ ਦੇ ਵਿੱਚ ਇਹਦੀ ਜਦੋਂ ਪਿੱਛੇ ਜੜ੍ਹ ਤੱਕ ਜਾ ਕੇ ਦੇਖਦੇ ਹਾਂ, ਦੋ ਹਜ਼ਾਰ ਦਸ ਦੇ ਵਿੱਚ ਇੱਕ ਤਬਦੀਲੀ ਕਰ ਦਿੱਤੀ ਸੀ। ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਐਫ ਈ ਸੀ ਦਾ ਡਿਸੀਜਨ ਸੀ ਕਿ ਕਾਰਪੋਰੇਸ਼ਨ, ਯੂਨੀਅਨ ਜਾਂ ਜਿਹੜੇ ਇੰਡੀਵਿਜੂਅਲਸ ਨੇ, ਉਹ ਅਨਲਿਮਟਿਡ ਪੈਸਾ ਇਲੈਕਸ਼ਨ ਬਜਟ ਦੇ ਵਿੱਚ ਪੀ ਏ ਸੀ ਦੇ ਥਰੂ ਦੇ ਸਕਦੇ ਆ। ਲੀਗਲੀ ਇਹ ਚੀਜ਼ ਨੂੰ ਅਲਾਉ ਕੀਤਾ ਗਿਆ। ਦੋ ਹਜ਼ਾਰ ਤੋਂ ਦੋ ਹਜ਼ਾਰ ਦਸ ਦੇ ਵਿਚਕਾਰ ਜਿਹੜੇ ਪਹਿਲੇ ਸੌ ਬੰਦੇ ਆ, ਉਹਨਾਂ ਨੇ ਲਗਭਗ ਇੱਕੀ ਮਿਲੀਅਨ ਡਾਲਰ ਇੱਕ ਪਰ ਇਲੈਕਸ਼ਨ ਦੇ ਉੱਤੇ ਸਪੈਂਡ ਕੀਤਾ। ਔਰ ਜਿਹੜੇ ਬਿਲੀਅਨਰ ਦੀ ਸਪੈਂਡਿੰਗ ਆ, ਇਦਾਂ ਉੱਤੇ ਨੂੰ ਗਈ ਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਵੀਹ ਤੋਂ ਦੋ ਹਜ਼ਾਰ, ਦੋ ਹਜ਼ਾਰ ਤੋਂ ਦੋ ਹਜ਼ਾਰ ਦਸ ਤੱਕ ਇੱਕੀ ਮਿਲੀਅਨ, ਦੋ ਹਜ਼ਾਰ ਦਸ ਤੋਂ ਬਾਅਦ ਜਿਹੜਾ ਇਹ ਹੈਗਾ ਕਿ ਇੱਕ ਬਿਲੀਅਨ ਤੋਂ ਉੱਤੇ ਕੱਲਾ ਵੀਹ ਸੌ ਚੌਵੀ ਵਿੱਚ ਪਹੁੰਚ ਗਿਆ। ਇਹ ਇੰਨਾ ਜ਼ਿਆਦਾ ਆ ਕਿ ਮਤਲਬ ਦੋ ਹਜ਼ਾਰ ਦਸ ਦੇ ਵਿੱਚ ਜਿੰਨਾ ਸੀਗਾ ਇੱਕੀ ਮਿਲੀਅਨ, ਤੇ ਹੁਣ ਇਹ ਚੌਵੀ ਦੇ ਵਿੱਚ ਇੱਕ ਬਿਲੀਅਨ ਡਾਲਰ ਇਧਰਲੇ ਪਾਸੇ। ਔਰ ਜਿਹੜੀ ਵੈਲਥ ਇਨਇਕੁਐਲਿਟੀ ਆ, ਪੈਸੇ ਧੇਲੇ ਦੇ ਫਰਕ ਬਹੁਤ ਜ਼ਿਆਦਾ ਆ। ਜਿਹੜੇ ਜਿਹੜੇ ਟੌਪ ਅਮੀਰ ਨੇ ਥੋੜੇ ਜਿਹੇ, ਉਹ ਮੋਟਾ ਸਾਰਾ ਪੈਸਾ ਤੇ ਉਹਨਾਂ ਕੋਲੇ ਆ, ਪਚਾਨਵੇਂ ਪਰਸੈਂਟ ਪੈਸਾ ਪੰਜ ਪਰਸੈਂਟ ਕੋਲੇ ਆ, ਬਾਕੀ ਸਾਰੀ ਜਿੰਨੀ ਖੇਡ ਆ ਉਹ ਪੰਜ ਪਰਸੈਂਟ ਦੇ ਵਿੱਚ ਬਾਕੀ ਸਾਰੀ ਜਨਸੰਖਿਆ ਜਿਹੜੀ ਪਚਾਨਵੇਂ ਪਰਸੈਂਟ ਆ ਉਹ ਖੇਡੀ ਜਾਂਦੀ ਆ। ਬਿਲੀਅਨਰ ਦਾ ਜਿਹੜਾ ਇਨਫਲੂਐਂਸ ਆ, ਹੁਣ ਜੇ ਅਮੀਰ ਬੰਦੇ ਨੇ ਡਾਲਰ ਦਿੱਤੇ ਆ ਤੇ ਉਹ ਤੇ ਹੋ ਨਹੀਂ ਸਕਦਾ ਵੀ ਉਹ ਫਾਇਦਾ ਨਾ ਲਵੇ ਉਹਨਾਂ ਦਾ। ਹੁਣ ਉਹ ਬੰਦੇ ਜਿਹੜਾ ਸੌ ਬੰਦਾ ਅਮਰੀਕਾ ਦਾ ਟੌਪ ਸੌ ਆ, ਰਿਚੈਸਟ ਸੌ ਆ, ਉਹ ਡਿਸਾਈਡ ਕਰ ਰਿਹਾ ਵੀ ਤੁਸੀਂ ਸਾਰਾ ਕੁਝ ਰੀਸ਼ੇਪ ਕਿੱਦਾਂ ਕਰਨਾ। ਕੈਂਪੇਨ ਨੂੰ ਪੈਸਾ ਚਾਹੀਦਾ, ਕੈਂਪੇਨ ਨਹੀਂ ਹੋ ਚੱਕ ਸਕਦੀ, ਕੈਂਡੀਡੇਟ ਨੂੰ ਪੈਸਾ ਚਾਹੀਦਾ, ਬਿਲੀਅਨਸ ਆਫ ਡਾਲਰ ਚਾਹੀਦਾ। ਹੁਣ ਕਹਿ ਲਓ ਕਿ ਇਹ ਜਿਹੜਾ ਇਹਦਾ ਫਰਕ ਇੰਨਾ ਜ਼ਿਆਦਾ ਆ ਇਹਨਾਂ ਡੋਨਰ ਦਾ ਕਿ ਇਹ ਵਨ ਫੋਰ ਹੰਡਰਡਥ ਆਫ ਵਨ ਪਰਸੈਂਟ ਕਹਿ ਲਓ ਕਿ ਜਿਹੜੇ ਅਮਰੀਕਨ ਆ ਉਹ ਜਿਹੜਾ ਉਹ ਦੇ ਰਹੇ ਆ। ਜਿਹਦਾ ਮਤਲਬ ਇਹ ਆ, ਕੈਂਡੀਡੇਟ ਮੰਨ ਲਓ ਹੁਣ ਵੱਡਾ ਮੁੱਦਾ ਆ, ਕੈਂਡੀਡੇਟ ਕਿਹੜੇ ਨੇ ਰਨ ਕਰਨਾ, ਇਹ ਡਿਸਾਈਡ ਕੌਣ ਕਰਦਾ, ਕਿਹੜੀ ਪਾਲਿਸੀ ਪ੍ਰਮੋਟ ਕਰਨੀ ਆ, ਪੋਲੀਟੀਕਲ ਪਾਰਟੀ ਕਿਹੜੀ ਨੇ ਕਾਮਯਾਬ ਹੋਣਾ, ਇਹਦੇ 'ਚ ਇਹ ਜਿਹੜਾ ਸੌ ਬੰਦਾ ਇਹਨਾਂ ਦਾ ਹੱਥ ਜ਼ਿਆਦਾ ਆ ਬਾਕੀ ਸਾਰੀ ਦੁਨੀਆ ਨਾਲੋਂ। ਅਲਟਰਾ ਰਿਚ ਜਿਹੜੇ ਨੇ ਉਹ ਉਹਨਾਂ ਦੇ ਇਨਫਲੂਐਂਸ ਵੀ ਹੁੰਦਾ, ਟੈਕਸ ਰੂਲ ਵੀ ਉਹਨਾਂ ਦੇ ਹਿਸਾਬ ਨਾਲ ਬਣਦੇ ਆ, ਰੈਗੂਲੇਸ਼ਨਸ ਵੀ, ਇਕਨੋਮਿਕ ਪਾਲਿਸੀਜ਼ ਵੀ, ਸਰਕਾਰ ਦੇ ਫੈਸਲਿਆਂ ਦੇ ਵਿੱਚ ਵੀ ਸਿੱਧਾ ਉਹਨਾਂ ਦਾ ਦਖਲਅੰਦਾਜ਼ੀ ਆ, ਸਿੱਧਾ ਉਹਨਾਂ ਦਾ ਅਸਰ ਆ। ਤੇ ਪੋਲੀਟੀਕਲ ਸਾਇੰਟਿਸਟ ਇਹ ਕਹਿੰਦੇ ਆ ਕਿ ਲੋਕਾਂ ਦਾ ਹੁਣ ਲੋਕਤੰਤਰ ਦੇ ਵਿੱਚ ਵਿਸ਼ਵਾਸ ਜਿਹੜਾ ਆ ਉਹ ਨਹੀਂ ਰਿਹਾ, ਜਾਂ ਉਹ ਥੋੜਾ ਜਿਹਾ ਇਸ ਗੱਲ ਤੋਂ ਪਿੱਛੇ ਜਾ ਰਹੇ ਆ ਵੀ ਪੈਸੇ ਦੀ ਖੇਡ ਆ ਤੇ ਇਹੀ ਸਾਰਾ ਕੁਝ ਦੇ ਰਹੇ ਆ। ਇਲੈਕਸ਼ਨ ਦੀ ਕਾਸਟ ਦੇ ਵਿੱਚ ਪੈਸਾ ਲੱਗਦਾ, ਉਹ ਸਾਰਾ ਪੈਸਾ ਐਡਸ ਦੇ ਵਿੱਚ ਬਿਲੀਅਨਸ ਜਿਹੜੇ ਆ, ਮਤਲਬ ਨਾਰਮਲ ਬੰਦਾ ਵੀਹ ਪੰਜਾਹ ਡਾਲਰ ਦਾਨ ਕਰ ਸਕਦਾ ਆ, ਪਰ ਜਿਹੜੇ ਬਿਲੀਅਨਰਸ ਨੇ ਉਹ ਮਿਲੀਅਨ ਦੇ ਵਿੱਚ ਡੋਨੇਟ ਕਰਦੇ ਆ ਤੇ ਕੈਂਡੀਡੇਟ ਫਿਰ ਮਿਲੀਅਨ ਵਾਲੇ ਦੀ ਵੱਧ ਸੁਣਦਾ ਬਜਾਏ ਇਹਦੇ ਕਿ ਜਿਹਨੇ ਵੀਹ ਪੰਜਾਹ ਡਾਲਰ ਦਿੱਤੇ ਹੋਣ, ਤੇ ਕਿਹੜੀਆਂ ਪਾਲਿਸੀਜ਼ ਦੇ ਉੱਤੇ ਅਟੈਂਸ਼ਨ ਹੋਣੀ ਆ, ਕਿਹੜੀਆਂ ਕਿੱਧਰ ਨਹੀਂ ਜਾਣੀਆਂ। ਪਰ ਬਹੁਤ ਥੋੜਾ ਜਿਹਾ ਨੰਬਰ ਆ, ਤੁਸੀਂ ਜੇ ਦੇਖਿਆ ਜਾਵੇ ਜਿਹੜੀ ਵੱਡੀ ਡੋਨੇਸ਼ਨ ਕਰ ਰਹੇ ਆ, ਮਤਲਬ point zero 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 two five percent ਲੋਕ ਨੇ ਇਹ ਬਣਦੇ ਸਾਰੇ, ਜਿਹੜੇ ਪਾਪੂਲੇਸ਼ਨ ਦੇ ਵਿੱਚੋਂ ਕੱਢਿਆ ਜਾਵੇ। ਜੇ ਸਾਰੀ ਪਾਪੂਲੇਸ਼ਨ ਦੇ ਵਿੱਚੋਂ ਨੜਿਨਵੇਂ ਤੋਂ ਇੱਕ ਕੱਢ ਲਓ, ਉਹ ਇੱਕ ਦਾ ਵੀ ਚਾਰ ਸੌਵਾਂ ਹਿੱਸਾ ਆ, ਯਾਨੀ point two point zero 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 two five, ਇੰਨੇ ਘੱਟ, ਮਤਲਬ ਇੱਕ ਪਰਸੈਂਟ ਵੀ ਨਹੀਂ, ਅੱਧਾ ਵੀ ਨਹੀਂ, ਅੱਧੇ ਦਾ ਅੱਧਾ ਵੀ ਨਹੀਂ, ਉਹਦਾ ਅੱਧਾ ਵੀ ਨਹੀਂ, ਚਾਰ ਸੌਵਾਂ ਹਿੱਸਾ ਜਾ ਕੇ ਇਹ ਕੁਛ ਲੋਕ ਨੇ ਜਿਹੜੇ ਵੱਡੇ ਫੈਸਲਿਆਂ ਨੂੰ ਪ੍ਰਭਾਵਿਤ ਕਰ ਰਹੇ ਆ। ਕਿਉਂ ਕਰ ਰਹੇ ਆ? ਕਿਉਂਕਿ ਉਹਨਾਂ ਕੋਲੇ ਪੈਸਾ ਆ, ਤੇ ਉਹ ਜਿਹੜਾ one four hundredth of one percent ਜਦੋਂ ਅਸੀਂ ਕਹਿੰਦੇ ਆ, ਇੱਕ ਦਾ ਚਾਰ ਸੌਵਾਂ ਹਿੱਸਾ ਲੋਕ ਜਿਹੜੇ ਵੱਡੀ ਚੀਜ਼ ਨੂੰ ਕੰਟਰੋਲ ਕਰ ਰਹੇ ਆ। ਹੁੰਦਾ ਆ ਹਰ ਦੇਸ਼ ਦੇ ਵਿੱਚ, ਹਰ ਥਾਂ ਦੇ ਵਿੱਚ, ਪਰ ਇਹ ਗਿਣਤੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਆ, ਤੇ ਜਿੰਨੀ ਇਹਨਾਂ ਦਾ ਅਸਰ ਵੱਧ ਗਿਆ, ਉਹਨਾਂ ਲੋਕਾਂ ਦਾ ਲੋਕਤੰਤਰ ਦੇ ਵਿੱਚ ਜਿਹੜਾ ਵਿਸ਼ਵਾਸ ਆ ਉਹਦੇ ਉੱਤੇ ਵੀ ਅਸਰ ਜਿਹੜਾ ਸਿੱਧੇ ਸਿੱਧੇ ਰੂਪ ਦੇ ਵਿੱਚ ਜਾਂ ਯਕੀਨ ਘਟਦਾ ਆ। ਅਗਲੀ ਗੱਲਬਾਤ, ਪ੍ਰੈਜ਼ੀਡੈਂਟ ਟਰੰਪ ਨੇ ਇੱਕ ਆਨਲਾਈਨ ਪੋਸਟ ਕੀਤਾ ਡੈਮੋਕ੍ਰੈਟਿਕ ਲਾ ਮੇਕਰਸ ਬਾਰੇ। ਸ਼ਬਦ ਬਹੁਤ ਸਖਤ ਵਰਤੇ, ਉਹ ਕਹਿੰਦੇ ਇਹਨਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰਕੇ ਇਹਨਾਂ ਤੇ ਟਰਾਇਲ ਕਰੋ, ਟਰਾਇਲ ਕਰਨ ਤੋਂ ਬਾਅਦ ਮਤਲਬ ਇਹਨਾਂ ਨੂੰ ਕਹਿ ਲਓ ਕਿ ਵੀ ਇਹਨਾਂ ਨੂੰ ਫਾਂਸੀ ਦੇ ਦਿਓ। ਇੱਥੇ ਤੱਕ ਉਹਨਾਂ ਨੇ ਕਿਹਾ ਚੁਣੇ ਹੋਏ ਨੁਮਾਇੰਦੇ ਲੋਕਾਂ ਦੇ। ਮਸਲਾ ਕੀ ਆ? ਉਹਨਾਂ ਨੇ ਇਸ ਚੀਜ਼ ਨੂੰ ਸਿੱਧਾ ਜਿਹੜਾ ਸੈਡਿਟਿਸ ਸੈਡਿਟਿਸ ਬਿਹੇਵੀਅਰ ਕਿਹਾ ਆ। ਸੈਡਿਟੀਸ਼ੀਅਸ ਬਿਹੇਵੀਅਰ ਦਾ ਮਤਲਬ ਕੀ ਆ? ਕਿ ਜਿਹਨੂੰ ਮਤਲਬ ਸਜ਼ਾਏ ਮੌਤ ਹੀ ਮਿਲਣੀ ਚਾਹੀਦੀ ਆ। ਹੁਣ ਉਹਨਾਂ ਨੇ ਕੀਤਾ ਕੀ ਆ? ਕਿਉਂ ਇੰਨੇ ਸਟਰੋਂਗ, ਡੇਂਜਰਸ, ਖਤਰਨਾਕ ਕਿਸਮ ਦੀ ਭਾਸ਼ਾ ਇਹਨਾਂ ਨੇ ਵਰਤੀ ਆ ਇਹਨਾਂ ਜਿਹੜੇ ਮੈਂਬਰ ਆਫ ਕਾਂਗਰਸ, ਕਿਉਂਕਿ ਕਾਂਗਰਸ ਮੈਂਬਰ ਆਫਟਰ ਆਲ। ਇਹ ਜਿਹੜੇ ਲਾਅ ਮੇਕਰਸ ਅਸਲ 'ਚ ਹੈ ਕੌਣ? ਜਿਹੜੇ ਇਹ ਛੇ ਜਣੇ ਨੇ, ਛੇ ਜਣਿਆਂ ਨੇ ਇਹਨਾਂ ਦਾ ਕਾਂਗਰਸ ਮੈਂਬਰ ਨੇ ਇਹ, ਤੇ ਇਹਨਾਂ ਦਾ ਮਿਲਟਰੀ ਦਾ ਬੈਕਗ੍ਰਾਉਂਡ ਆ ਜਾਂ ਇੰਟੈਲੀਜੈਂਸ ਦਾ ਬੈਕਗ੍ਰਾਉਂਡ ਆ। ਇਹਨਾਂ ਦੇ ਇੱਕ ਵੀਡੀਓ ਬਣਾਈ ਇਹਨਾਂ ਨੇ, ਵੀਡੀਓ ਦੇ ਵਿੱਚ ਇਹ ਕਿਹਾ ਯੂ ਐਸ ਮਿਲਟਰੀ ਨੂੰ, ਅਮਰੀਕਾ ਦੀ ਫੌਜ ਨੂੰ ਇਹ ਗੱਲ ਇਹ ਕਹਿ ਰਹੇ ਆ, ਉਹਨਾਂ ਨੂੰ ਇਹ ਕਹਿ ਰਹੇ ਆ ਕਿ you can refuse illegal orders, ਤੁਸੀਂ ਗੈਰ ਕਾਨੂੰਨੀ ਹੁਕਮਾਂ ਨੂੰ ਮੰਨਣ ਤੋਂ ਨਾ ਕਰ ਸਕਦੇ ਹੋ। ਫੌਜ ਨੂੰ ਕਿਹਾ ਜਾ ਰਿਹਾ ਹੈ ਇਹ। ਉਹ ਕਹਿ ਰਹੇ ਆ ਕਿ you must refuse illegal orders, ਤੁਹਾਨੂੰ ਇਹ ਕਰਨਾ ਹੀ ਚਾਹੀਦਾ ਆ। ਇਹ ਮੈਸੇਜ ਕੀ ਆ? ਕਿ ਜਿਹੜਾ ਵੀ ਰਾਸ਼ਟਰਪਤੀ ਤੋਂ ਤੁਹਾਨੂੰ ਹੁਕਮ ਮਿਲਦਾ ਆ, ਜੇ ਉਹ ਗੈਰ ਕਾਨੂੰਨੀ ਆ ਤਾਂ ਤੁਸੀਂ ਉਹਨੂੰ ਨਾ ਕਰ ਦਿਓ, ਤੁਸੀਂ ਉਹਨੂੰ ਪਾਲਣਾ ਨਹੀਂ ਕਰਨਾ, ਉਹਨੂੰ ਓਬੇ ਨਹੀਂ ਕਰਨਾ। ਹੁਣ ਇੱਥੇ ਰੌਲਾ ਇਹ ਆ, ਜਿਹੜੇ ਇਹ ਛੇ ਕਾਂਗਰਸਮੈਨ ਨੇ ਇਹ ਕਹਿੰਦੇ ਅਸੀਂ ਕੁਝ ਗਲਤ ਨਹੀਂ ਕਿਹਾ, ਅਮਰੀਕਾ ਦਾ ਕਾਨੂੰਨ ਇਹ ਕਹਿੰਦਾ, ਅਸੀਂ ਉਹੀ ਕਿਹਾ, ਸਾਡੀ ਮਿਲਟਰੀ ਬੈਕਗ੍ਰਾਉਂਡ ਆ, ਸਾਨੂੰ ਜ਼ਿਆਦਾ ਚੰਗੀ ਤਰ੍ਹਾਂ ਪਤਾ। ਰਾਸ਼ਟਰਪਤੀ ਟਰੰਪ ਕਹਿੰਦੇ ਆ ਵੀ ਇਹਦਾ ਮਤਲਬ ਕੀ ਆ? ਤੁਸੀਂ ਇੱਕ ਦੇਸ਼ ਦੀ ਫੌਜ ਨੂੰ ਇਹ ਕਹਿ ਰਹੇ ਆ ਕਿ ਰਾਸ਼ਟਰਪਤੀ ਦਾ ਹੁਕਮ ਨਾ ਮੰਨੋ।
ਇਹਦਾ ਮਤਲਬ ਤਾਂ ਸਿੱਧੀ ਬਗਾਵਤ ਆ ਨਾ, ਤੁਸੀਂ ਗੱਦਾਰ ਹੋ, ਤੁਸੀਂ ਦੇਸ਼ ਦੀ ਫੌਜ ਨੂੰ ਸਾਡੇ ਸਾਡੇ ਹੀ ਉਲਟ ਕਰ ਰਹੇ ਆ ਕਿ ਦੁਸ਼ਮਣ ਕੋਈ ਬਾਹਰੋਂ ਥੋੜ੍ਹਾ ਆਉਂਦਾ, ਤੁਸੀਂ ਤੇ ਅੰਦਰ ਬੈਠੇ ਆ। ਕਹਿੰਦੇ ਜਿਹੜਾ ਦੂਜਾ ਇਹ ਆ, ਉਹ ਇਹ ਕਹਿੰਦੇ ਆ, ਅੱਛਾ ਇਹ ਜਿਹੜੇ ਛੇ ਲਾਅ ਮੇਕਰ ਨੇ, ਜਿਹੜੇ ਡੈਮੋਕਰੈਟਸ ਨੇ, ਇਹ ਕਹਿੰਦੇ ਵੀ ਸਾਨੂੰ ਖਤਰਾ ਆ, ਸਾਡੇ ਸੰਵਿਧਾਨ ਤੋਂ ਬਾਹਰ ਦੀਆਂ ਗੱਲਾਂ ਰਾਸ਼ਟਰਪਤੀ ਕਰਾ ਰਹੇ ਆ ਜਿਹੜੀਆਂ ਹੁਕਮ ਦੇ ਵਿੱਚ ਨਹੀਂ ਆ। ਹੁਣ ਇਸ ਗੱਲ ਦਾ ਫੈਸਲਾ ਕੌਣ ਕਰੇ ਵੀ ਇਹ ਹੁਕਮ ਜਿਹੜੇ ਆ ਇਹ ਕਾਨੂੰਨੀ ਆ ਜਾਂ ਗੈਰ ਕਾਨੂੰਨੀ ਆ? ਚੁਣਿਆ ਹੋਇਆ ਰਾਸ਼ਟਰਪਤੀ ਜਦੋਂ ਹੁਕਮ ਦੇ ਰਿਹਾ ਤੇ ਉਹਨੂੰ ਕਿਹੜਾ ਸੰਵਿਧਾਨ ਦੀ ਸਮਝ ਨਹੀਂ ਆ, ਤੇ ਹੁਕਮ ਦੇ ਰਿਹਾ ਤੇ ਇਹਦਾ ਮਤਲਬ ਉਹ ਚੀਜ਼ ਕਾਨੂੰਨੀ ਆ। ਡੈਮੋਕਰੈਟ ਕਹਿ ਰਹੇ ਆ ਕਿ ਨਹੀਂ, ਅਮਰੀਕਾ ਦੇ ਵਿੱਚ ਇਸ ਵੇਲੇ ਬਹੁਤ ਕੁਝ ਹੋ ਰਿਹਾ ਜਿਹੜਾ ਕਾਨੂੰਨ ਦੇ ਅਨੁਸਾਰ ਨਹੀਂ ਆ। ਹੁਣ ਇਹ ਜਿਹੜਾ ਸਵਾਲ ਆ ਇਸ ਵੇਲੇ ਸਪੈਸ਼ਲੀ, ਹੁਣ ਜਿਹੜਾ ਆਪਾਂ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਵੀ ਕੀਤੀਆਂ, ਡਰੱਗ ਸਮਗਲਰ ਇਧਰ ਲੈਟਿਨ ਅਮਰੀਕਾ ਦੇ ਵਿੱਚ ਉਹਨਾਂ ਦੀਆਂ ਬੋਟਾਂ ਦੇ ਉੱਤੇ ਹਮਲੇ ਹੋ ਰਹੇ ਆ, ਉਹਨਾਂ ਨੂੰ ਮਾਰਿਆ ਜਾ ਰਿਹਾ। ਟਰੰਪ ਕਹਿੰਦੇ ਵੀ ਇਹ ਨਾਰਕੋ ਟੈਰਰਿਸਟ ਨੇ, ਅੱਤਵਾਦੀ ਨੇ ਜਿਹੜੇ ਇੱਥੇ ਨਸ਼ਾ ਫੈਲਾਉਣ ਵਾਲੇ, ਅਸੀਂ ਨਹੀਂ ਛੱਡਣੇ, ਅਸੀਂ ਕੋਈ ਸਾਨੂੰ ਨਹੀਂ ਪਤਾ ਇਹ ਆ ਰਹੇ ਆ ਇੱਧਰ ਨੂੰ ਡਰੱਗ ਲੈ ਕੇ, ਅਸੀਂ ਮਾਰੀ ਜਾਂਦੇ ਆ। ਕੁਝ ਲੋਕ ਕਹਿੰਦੇ ਵੀ ਇਹ ਫੈਸਲਾ ਗਲਤ ਆ, ਇਹ ਗੈਰ ਕਾਨੂੰਨੀ ਹੁਕਮ ਆ, ਫੌਜ ਨੂੰ ਨਾ ਕਰਨੀ ਚਾਹੀਦੀ ਆ, ਇਹਨਾਂ ਨੂੰ ਫੜਨਾ ਚਾਹੀਦਾ, ਫੜ ਕੇ ਇਹਨਾਂ ਤੇ ਮੁਕੱਦਮਾ ਚੱਲਣਾ ਚਾਹੀਦਾ। ਰਾਸ਼ਟਰਪਤੀ ਟਰੰਪ ਦੀ ਜਿਹੜੀ ਥਾਟ ਆ ਉਹ ਇਹਦੇ ਉੱਤੇ ਵੱਖਰੀ ਆ। ਦੂਜਾ, ਜਿਹੜੀਆਂ ਵੈਨਜ਼ੂਏਲਾ ਦੇ ਵਿੱਚ ਸਟ੍ਰਾਈਕ ਹੋ ਰਹੀਆਂ ਉਹਨੂੰ ਲੈ ਕੇ ਜਿਹੜਾ ਕੰਸਰਨ ਆ ਇਸ ਵੇਲੇ, ਹੁਣ ਇਹਦਾ ਫੈਸਲਾ ਕੌਣ ਕਰੇ ਵੀ ਇਹ ਚੀਜ਼ ਕਾਨੂੰਨੀ ਹੈ ਜਾਂ ਗੈਰ ਕਾਨੂੰਨੀ ਹੈ? ਰਾਸ਼ਟਰਪਤੀ ਟਰੰਪ ਕਹਿੰਦੇ ਇਹ ਫੈਸਲਾ ਅਸੀਂ ਕਰ ਰਹੇ ਹਾਂ। ਇਸੇ ਕਰਕੇ ਉਹਨਾਂ ਨੇ ਇੰਨੀ ਸਖਤ ਭਾਸ਼ਾ ਵਰਤੀ ਆ ਕਿ ਜਿਹੜੇ ਸਾਡੀ ਫੌਜ ਨੂੰ ਸਾਡਾ ਹੁਕਮ ਮੰਨਣ ਤੋਂ ਨਾ ਕਰ ਰਿਹਾ ਗੱਦਾਰ ਆ, ਇਹਨਾਂ ਨੂੰ ਫੜੋ, ਇਹਨਾਂ ਤੇ ਕੇਸ ਕਰੋ, ਇਹਨਾਂ ਨੂੰ ਸਜ਼ਾ ਦਿਓ। ਇਹ ਜਿਹੜੇ ਮਤਲਬ ਉਹਨਾਂ ਨੂੰ ਅਪੋਨੈਂਟ, ਟ੍ਰੇਟਰਸ ਜਾਂ ਜਿਹੜੇ ਕਹਿ ਲਓ ਕਿ ਐਨਮੀਜ਼, ਇਹ ਸਾਰਾ ਕੁਝ ਕਿਹਾ ਜਾ ਰਿਹਾ। ਹੁਣ ਇਨਵੈਸਟੀਗੇਸ਼ਨ ਇਹਦੀ ਹੋਣੀ ਚਾਹੀਦੀ ਆ। ਜਿਹੜੇ ਡੈਮੋਕਰੈਟਸ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਸੈਨੇਟਰ ਚੱਕ ਸ਼ੂਮਰ ਨੇ ਜਾਂ ਸੈਨੇਟਰ ਕ੍ਰਿਸ ਮਰਫੀ ਨੇ, ਉਹ ਕਹਿ ਰਹੇ ਆ ਕਿ ਜਿਹੜੀ ਟਰੰਪ ਦੀ ਭਾਸ਼ਾ ਬਹੁਤ ਮਾੜੀ ਹੈ, ਵੀ ਇਸ ਤਰ੍ਹਾਂ ਦੀ ਭਾਸ਼ਾ ਥੋੜ੍ਹਾ ਕਾਂਗਰਸਮੈਨ ਦੇ ਲਈ ਵਰਤਣੀ ਚਾਹੀਦੀ ਹੈ, ਜਿਹੜੀ ਸਿੱਧਾ ਮੌਤ ਦੀ ਸਜ਼ਾ ਦੀ ਧਮਕੀ। ਮਤਲਬ ਇਹ ਠੀਕ ਹੈ ਤੁਹਾਡੀ ਪੋਲੀਟੀਕਲ ਡਿਸਐਗਰੀਮੈਂਟ ਹੋ ਸਕਦੀ ਹੈ, ਰਾਜਨੀਤਿਕ ਤੌਰ ਤੇ ਤੁਸੀਂ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਆ, ਤੇ ਤੁਸੀਂ ਇਹ ਇਹ ਬਹੁਤ ਮਤਲਬ ਹੱਦ ਤੋਂ ਅੱਗੇ ਜਾ ਕੇ ਗੱਲ ਆ ਕਿ ਜਦੋਂ ਤੁਸੀਂ ਅਨਐਕਸੈਪਟੇਬਲ ਆ, ਜਦੋਂ ਤੁਸੀਂ ਇੱਥੇ ਤੱਕ ਆ ਜਾਂਦੇ ਆ ਵੀ ਇਹਨਾਂ ਨੂੰ ਮਾਰ ਦਿੱਤਾ ਜਾਵੇ ਜਾਂ ਮੌਤ ਦੀ ਸਜ਼ਾ ਦੇ ਦਿੱਤੀ ਜਾਵੇ। ਸੋ ਇਸ ਕਿਸਮ ਦੀ ਭਾਸ਼ਾ ਟਰੰਪ ਆਪਣੇ ਥਾਂ ਸਹੀ ਨੇ, ਉਹ ਕਹਿੰਦੇ ਮੈਂ ਜੋ ਕਹਿ ਰਿਹਾ ਸਹੀ ਕਹਿ ਰਿਹਾ। ਦੂਜੀ ਧਿਰ ਆਪਣੇ ਥਾਂ ਤੇ ਸਹੀ ਆ, ਉਹ ਕਹਿੰਦੇ ਵੀ ਨਹੀਂ, ਇਸ ਕਿਸਮ ਦੀ ਭਾਸ਼ਾ ਤੇ ਇਸ ਕਿਸਮ ਦਾ ਵਿਹਾਰ ਨਹੀਂ ਹੋਣਾ ਚਾਹੀਦਾ, ਔਰ ਇਹ ਸੰਵਿਧਾਨ ਦੇ ਵਿੱਚ ਆ ਕਿ ਕਿਸੇ ਵੀ ਗੈਰ ਕਾਨੂੰਨੀ ਹੁਕਮ ਨੂੰ ਮੰਨਣ ਤੋਂ ਨਾ ਕੀਤੀ ਜਾ ਸਕਦੀ ਆ। ਲੋਕਤੰਤਰ ਦੇ ਵਿੱਚ ਮਾਮਲਾ ਇਸ ਵੇਲੇ ਜਿਹੜਾ ਕਾਫੀ ਵੱਡਾ ਬਣਿਆ ਹੋਇਆ। ਅਗਲੀ ਗੱਲਬਾਤ ਆ ਸਵਾਸਤਿਕਾ ਨਿਸ਼ਾਨ ਬਾਰੇ। ਜਿਹੜੀ ਕੋਸਟ ਗਾਰਡ ਨੇ ਇੱਥੇ ਆਪਣੇ ਅਮਰੀਕਾ ਦੇ ਵਿੱਚ, ਇਹਨਾਂ ਨੇ ਹੇਟ ਸਿੰਬਲ ਦੇ ਲਈ ਜਿਹੜੀ ਪਾਲਿਸੀ ਆ ਉਹਦੇ ਵਿੱਚ ਕੁਝ ਤਬਦੀਲੀ ਕੀਤੀ ਆ। ਕੁਝ ਚੀਜ਼ਾਂ ਨਾ ਅਮਰੀਕਾ ਦੇ ਵਿੱਚ ਜਾਂ ਕਿਸੇ ਵੀ ਦੇਸ਼ ਦੇ ਵਿੱਚ ਹੁੰਦੀਆਂ ਜਿਹਨਾਂ ਨੂੰ ਬਹੁਤ ਨਫ਼ਰਤ ਨਾਲ ਦੇਖਿਆ ਜਾਂਦਾ ਔਰ ਬੜੀਆਂ ਮਾੜੀਆਂ ਮੰਨੀਆਂ ਜਾਂਦੀਆਂ। ਉਹਨਾਂ ਦੇ ਵਿੱਚੋਂ ਦੋ ਤਿੰਨ ਨਿਸ਼ਾਨ ਜਿਹੜੇ ਹੁੰਦੇ ਆ, ਇੱਕ ਜਿਵੇਂ ਸਵਾਸਤਿਕਾ ਦਾ ਨਿਸ਼ਾਨ ਕਿਹਾ ਜਾਂਦਾ, ਨੂਜ਼ਸ ਨੇ, ਤੇ ਜਾਂ ਜਿਹੜਾ ਕਨਫੈਡਰੇਟ ਫਲੈਗ ਆ। ਕਨਫੈਡਰੇਟ ਫਲੈਗ ਜਿਹੜਾ ਆ ਉਹ ਅਸੀਂ ਸਾਰੇ ਜਾਣਦੇ ਹਾਂ ਨਾਜ਼ੀਆਂ ਦਾ ਜਿਹੜਾ ਝੰਡਾ ਆ, ਉਹ ਨਾਜ਼ੀ ਜਿਨ੍ਹਾਂ ਨੇ ਜਿਊਇਸ਼ ਨੂੰ ਮਾਰਿਆ ਸੀ ਔਰ ਮਿਲੀਅਨਸ ਦੇ ਵਿੱਚ ਲੋਕਾਂ ਨੂੰ ਮਾਰਿਆ। ਸੋ ਉਹ ਸਾਰੀ ਥਾਟ ਨੂੰ, ਉਸ ਸਾਰੇ ਵਿਚਾਰਾਂ ਨੂੰ, ਉਹ ਸਾਰਿਆਂ ਨੂੰ ਬਹੁਤ ਮਾੜਾ ਮੰਨਿਆ ਜਾਂਦਾ ਜਾਂ ਨਫ਼ਰਤ ਜਾਂ ਕਹਿ ਲਓ ਕਿ ਉਸ ਕਿਸਮ ਦਾ ਇਹਨੂੰ ਉਹਨਾਂ ਸਿੰਬਲਸ ਦੇ ਉੱਤੇ ਕੋਸਟ ਗਾਰਡ ਨੇ ਕੁਛ ਢਿੱਲ ਵਰਤੀ ਆ। ਉਹ ਕਹਿੰਦੇ ਵੀ ਨਹੀਂ, ਇਹ ਜਿਹੜਾ ਹੈਗਾ ਆ ਨਾ, ਇਹਨੂੰ ਥੋੜ੍ਹਾ ਜਿਹਾ ਢਿੱਲ ਦੇਖੋ, ਇਹਨੂੰ ਇਹਨੂੰ ਮਤਲਬ ਇਦਾਂ ਕਹਿ ਲਓ ਕਿ ਪੋਲੀਟੀਕਲ ਡਿਵੀਜ਼ੀਬਲ ਸਿੰਬਲਸ ਕਹਿ ਸਕਦੇ ਹਾਂ ਅਸੀਂ, ਡਿਵਾਈਸੀਬਲ ਸਿੰਬਲਸ ਕਹਿ ਸਕਦੇ ਹਾਂ, ਹੇਟ ਸਿੰਬਲਸ ਨਹੀਂ ਇਹਨਾਂ ਨੂੰ ਕਿਹਾ ਜਾਣਾ ਚਾਹੀਦਾ। ਹੁਣ ਇਹਦਾ ਮਤਲਬ ਕੀ ਹੈ, ਕਿਉਂ ਇਹਦੇ ਬਾਰੇ ਢਿੱਲ ਵਰਤੀ ਜਾ ਰਹੀ ਹੈ? ਕਿਉਂਕਿ ਇਹਨਾਂ ਸਿੰਬਲਸ ਦੀ ਰੇਸਿਜ਼ਮ ਦੇ ਨਾਲ ਬਹੁਤ ਜਿਹੜੀ ਇੱਕ ਪੁਰਾਣਾ ਇਤਿਹਾਸ ਆ, ਪੁਰਾਣੀ ਹਿਸਟਰੀ ਆ। ਜਿਹੜੀ ਸਵਾਸਤਿਕਾ ਆ, ਹੁਣ ਆਹ ਜਿਹੜਾ ਨਿਸ਼ਾਨ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਇੱਕ ਹਿੰਦੂ ਧਰਮ ਦੇ ਵਿੱਚ ਸਵਾਸਤਿਕਾ ਜਿਹੜਾ ਉਹ ਨਿਸ਼ਾਨ ਹੁੰਦਾ, ਉਹ ਸਿੱਧਾ ਹੁੰਦਾ, ਉਹਦੇ ਵਿੱਚ ਡਾਟਸ ਹੁੰਦੇ ਆ ਚਾਰ, ਉਹ ਇੱਕ ਪਵਿੱਤਰ ਚਿੰਨ੍ਹ ਆ। ਇਹ ਨਾਜ਼ੀਆਂ ਦਾ ਚਿੰਨ੍ਹ ਆ, ਇਹ ਨਫ਼ਰਤ ਵਾਲਾ ਚਿੰਨ੍ਹ ਆ, ਦੋਵੇਂ ਬਿਲਕੁਲ ਅਲੱਗ-ਅਲੱਗ ਨੇ। ਜਿਹੜਾ ਇਹ ਸਵਾਸਤਿਕਾ ਆ, ਇਹ ਅਸਲ ਦੇ ਵਿੱਚ ਉਹਨੂੰ ਦੱਸਦਾ ਆ ਤੁਹਾਡੇ ਨਾਜ਼ੀ ਆਈਡੀਓਲੋਜੀ ਨੂੰ ਜਾਂ ਜਿਹੜੀ ਵਾਈਟ ਸੁਪਰਮੇਸੀ ਆ ਕਿ ਸਿਰਫ ਅਸੀਂ ਦੁਨੀਆ ਦੇ ਵਿੱਚ ਹੈਗੇ, ਬਾਕੀ ਕੋਈ ਨਹੀਂ। ਔਰ ਕਈ ਮਿਲੀਅਨ ਲੋਕ, ਜਿਨ੍ਹਾਂ ਦੇ ਵਿੱਚ ਜਿਊਜ਼ ਬਹੁਤ ਸਾਰੇ ਸੀਗੇ, ਚਾਰ ਲੱਖ ਤੋਂ ਜ਼ਿਆਦਾ ਲੋਕਾਂ ਨੂੰ ਮਾਰਿਆ ਇਹਨਾਂ ਨੇ ਵਰਲਡ ਵਾਰ ਸੈਕੰਡ ਦੇ ਵਿੱਚ, ਹਿਟਲਰ ਦੇ ਨਾਲ ਸਿੱਧਾ ਸੰਬੰਧ ਸੀਗਾ। ਜਿਹੜਾ ਨਿਊਜ਼ ਆ, ਜਿਹੜਾ ਆਹ ਫੰਦੇ ਦਾ ਨਿਸ਼ਾਨ ਜਿਹਾ ਦਿਸਦਾ ਆ ਤੁਹਾਨੂੰ ਲਟਕਦਾ, ਇਹ ਇਸ ਚੀਜ਼ ਨੂੰ ਮਤਲਬ ਸਿੱਧਾ ਦੱਸਦਾ ਹੈ ਕਿ ਖਾਸ ਤੌਰ ਦੇ ਉੱਤੇ ਜਿਹੜੇ ਬਲੈਕ ਅਮਰੀਕਨ ਸੀ, ਉਹਨਾਂ ਨੂੰ ਜਿੱਦਾਂ ਫਾਂਸੀ ਦਿੱਤੀ ਗਈ ਜਾਂ ਮਾਰਿਆ ਗਿਆ, ਇੱਕ ਕਿਸਮ ਦਾ ਨਸਲੀ ਟੈਰਰ ਆ, ਡਰ ਆ ਜਿਹੜਾ ਬਹੁਤ ਵੱਡਾ। ਜਾਂ ਕਨਫੈਡਰੇਟ ਫਲੈਗ ਆ ਜਿਹੜਾ ਉਹਨਾਂ ਦਾ, ਉਹ ਗੁਲਾਮ ਉਹਨੂੰ ਦੱਸਦਾ ਆਪਣੇ ਨੂੰ ਜਿਹੜੀ ਗੁਲਾਮਾਂ ਦੀ ਪ੍ਰਥਾ ਸੀਗੀ, ਸਲੇਵਰੀ ਨੂੰ, ਫਿਰ ਨਸਲਵਾਦ ਨੂੰ, ਵਾਈਟ ਸੁਪਰਮੇਸੀ ਨੂੰ। ਹੁਣ ਇਹ ਕਲਾਸੀਫਿਕੇਸ਼ਨ ਦਾ ਵਰਗੀਕਰਨ ਜਿਹੜਾ ਆ, ਇਹਨੂੰ ਚੇਂਜ ਕਿਉਂ ਕੀਤਾ ਗਿਆ? ਇਹ ਬੜੀ ਐਕਸਟ੍ਰੀਮਲੀ ਕੰਟਰੋਵਰਸ਼ੀਅਲ ਚੀਜ਼ ਆ ਪਿਛਲੇ ਲੰਬੇ ਸਮੇਂ ਤੋਂ। ਨਵੀਂ ਪਾਲਿਸੀ ਇਹ ਕਹਿੰਦੀ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹਦੇ ਵਿੱਚ ਕੁਝ ਚੇਂਜਾਂ ਕੀਤੀਆਂ। ਹਾਲਾਂਕਿ ਜਿਹੜਾ ਕੋਸਟ ਗਾਰਡ ਆ, ਉਹ ਪੈਂਟਾਗਨ ਦਾ ਸਿੱਧਾ ਪਾਰਟ ਨਹੀਂ ਆ, ਪਰ ਇਹਨਾਂ ਨੇ ਜਿਹੜੇ ਰੂਲ ਚੇਂਜ ਕੀਤੇ ਆ, ਉਹ ਟਰੰਪ ਐਡਮਿਨਿਸਟ੍ਰੇਸ਼ਨ ਦੀ ਥਾਟ ਨਾਲ ਮਿਲਦਿਆਂ ਨੂੰ ਕੀਤੇ ਆ ਕਿ ਜਿਹੜਾ ਖਾਸ ਤੌਰ ਦੇ ਉੱਤੇ ਇਹਨਾਂ ਦੀ ਪੋਜੀਸ਼ਨ ਹੈਗੀ ਆ ਮਿਲਟਰੀ ਦੇ ਵਿੱਚ ਐਕਸਟ੍ਰੀਮਿਜ਼ਮ ਜਾਂ ਹਰਾਸਮੈਂਟ ਜਾਂ ਉਸ ਸਾਰੇ ਕੁਝ ਨੂੰ ਨਾਲ ਸੰਬੰਧਿਤ। ਡਿਫੈਂਸ ਸੈਕਟਰੀ ਜਿਹੜੇ ਪੀਟ ਹੈਗਸੈਥ ਨੇ, ਉਹਨਾਂ ਨੇ ਪਹਿਲੇ ਰੂਲ ਜਿਹੜੇ ਉਹਨਾਂ ਨੇ ਕਿਹਾ ਵੀ ਟੂ ਬ੍ਰੌਡ ਸੀਗੇ ਤੇ ਇਹ ਹੁਣ ਅਸੀਂ ਇਹਨਾਂ ਨੂੰ ਬਦਲ ਰਹੇ ਹਾਂ। ਕੋਸਟ ਗਾਰਡ ਲੀਡਰ ਜਿਹੜੇ ਉਹਨਾਂ ਨੇ ਮਿਕਸ ਜਿਹਾ ਸਿਗਨਲ ਇਸ ਮਾਮਲੇ ਦੇ ਵਿੱਚ ਦਿੱਤਾ ਆ। ਸੋ ਹੁਣ ਥੋੜ੍ਹੀ ਜਿਹੀ ਇਹਨਾਂ ਚਿੰਨ੍ਹਾਂ ਦੇ ਉੱਤੇ ਕਹਿ ਲਓ ਕਿ ਇਹ ਪਾਲਿਸੀ ਨਵੀਂ ਕਮਜ਼ੋਰ ਵੀ ਆ ਤੇ ਵੇਗ ਵੀ ਆ। ਸਵਾਸਤਿਕਾ, ਨਿਊਜ਼ਸ ਜਾਂ ਜਿਹੜੇ ਇਦਾਂ ਦੇ ਸਿੰਬਲਸ ਹੈਗੇ ਆ, ਉਹ ਕਹਿੰਦੇ ਕਿ ਪੋਟੈਂਸ਼ੀਅਲੀ ਡਿਵਾਈਸਿਵ ਨੇ, ਕੋਈ ਬੰਦਾ ਇਦਾਂ ਦੇ ਸਿੰਬਲ ਦੀ ਰਿਪੋਰਟ ਕਰਦਾ ਹੈ ਕੋਸਟ ਗਾਰਡ ਦੇ ਕੋਲ, ਤਾਂ ਉਹਨੂੰ ਪਹਿਲਾ ਸਵਾਲ ਜਿਹੜਾ ਪੁੱਛਣਾ ਚਾਹੀਦਾ ਹੈ, ਨਾ ਕਿ ਉਹਨੂੰ ਮਤਲਬ ਹਟਾ ਦੇਣਾ ਚਾਹੀਦਾ। ਸੋ ਮਤਲਬ ਆਟੋਮੈਟਿਕ ਰਿਮੂਵਲ ਜਾਂ ਇਦਾਂ ਦੀ ਗੱਲਬਾਤ ਨਹੀਂ ਹੈ। ਸੋ ਹੁਣ ਇਹ ਰੈਸਟ੍ਰਿਕਸ਼ਨ, ਦੂਜੀ ਚਿੰਤਾ ਇਹ ਆ ਕਿ ਹੇਟ ਕ੍ਰਾਈਮ ਵਧੂਗਾ ਕਿ ਤੁਸੀਂ ਗਲਤ ਕਰ ਰਹੇ ਆ, ਕਿ ਜਿਹੜਾ ਕੋਈ ਵੀ ਬੰਦਾ ਜਿਹੜਾ ਜਿਊ ਆ, ਕੋਈ ਜਿਊਇਸ਼ ਆ, ਯਹੂਦੀ ਆ ਜਾਂ ਕੋਈ ਬਲੈਕ ਸਰਵਿਸ ਮੈਂਬਰ ਆ, ਉਹ ਜਦੋਂ ਇਹ ਨਿਸ਼ਾਨ ਦੇਖਦਾ ਆ ਕਿ ਉਹ ਮਤਲਬ ਜਿਸ ਕਿਸਮ ਨਾਲ ਵੀ ਹੈਗਾ, ਉਹ ਮਤਲਬ ਹੋ ਸਕਦਾ ਵੀ ਇਹਨੂੰ ਵੀ ਇਸ ਤਰੀਕੇ ਦੇ ਨਾਲ ਜ਼ਿਆਦਾ ਖਤਰਨਾਕ ਤਰੀਕੇ ਦੇ ਨਾਲ ਮੰਨੇ। ਪਰ ਇਹਦੀ ਜਿਹੜੀ ਤਬਦੀਲੀ ਆ ਇਸ ਨਿਯਮ ਦੇ ਵਿੱਚ ਹੁਣ ਕੀਤੀ ਗਈ ਆ ਤੇ ਕੁਝ ਲੋਕ ਇਹਨੂੰ ਕਹਿ ਰਹੇ ਕਿ ਠੀਕ ਆ ਉਹਨਾਂ ਦੀ ਪਾਲਿਸੀ ਦੇ ਨਾਲ, ਤੇ ਕੁਝ ਲੋਕ ਇਸ ਚੀਜ਼ ਨੂੰ ਕਹਿ ਰਹੇ ਵੀ ਇਹਦੇ ਨਾਲ ਹੁਣ ਇਹ ਚੀਜ਼ਾਂ, ਕਿਉਂਕਿ ਟਰੰਪ ਐਡਮਿਨਿਸਟ੍ਰੇਸ਼ਨ ਜਿਹੜਾ ਥੋੜ੍ਹਾ ਜਿਹਾ ਇਹਨਾਂ ਰੂਲਸ ਦੇ ਉੱਤੇ ਨਰਮੀ ਕਰ ਰਹੇ ਆ। ਸੋ ਇਹ ਇੱਕ ਵੱਡਾ ਮਾਮਲਾ ਆ ਜਿਹੜਾ ਅਮਰੀਕਾ ਦੇ ਵਿੱਚ ਇਸ ਵੇਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚਰਚਾ ਦਾ ਵਿਸ਼ਾ ਬਣ ਸਕਦਾ ਆ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਐਕਸਪੈਂਸ਼ਨ ਜਿਹੜੀ ਕਰਨੀ ਆ ਆਫਸ਼ੋਰ ਆਇਲ ਗੈਸ ਡਰਿਲਿੰਗ ਦੀ, ਉਹਦੇ ਸੰਬੰਧੀ ਆਪਣੀ ਯੋਜਨਾ ਦਾ ਐਲਾਨ ਕੀਤਾ। ਕੁਝ ਦਿਨ ਪਹਿਲਾਂ ਤੋਂ ਇਹ ਖਬਰ ਚਰਚਾ ਦੇ ਵਿੱਚ ਆ ਰਹੀ ਸੀ ਤੇ ਹੁਣ ਉਹਨਾਂ ਨੇ ਅਸਲ ਦੇ ਵਿੱਚ ਆਪਣੀ ਉਹ ਪਲਾਨ ਜਿਹੜੀ ਆ ਉਹ ਅਨਾਉਂਸ ਕਰ ਦਿੱਤੀ ਆ। ਪਲਾਨ ਇਹ ਆ ਕਿ ਸਮੁੰਦਰ ਦੇ ਨਾਲ ਲੱਗਦੇ ਇਲਾਕੇ ਜਿਹੜੇ ਉਹਨਾਂ ਦੇ ਤੱਟ ਨੇ, ਜਿਹੜੇ ਕੋਸਟ ਨੇ, ਉਹਨਾਂ ਦੇ ਵਿੱਚੋਂ ਤੇਲ ਕੱਢਿਆ ਜਾਣਾ। ਪਾਲਿਸੀ ਬੜੀ ਸਪਸ਼ਟ ਆ ਕਿ ਸਾਨੂੰ ਇਹਦੇ ਉੱਤੇ ਜਿਹੜਾ ਫੋਸਲ ਫੋਸਲ ਫਿਊਲ ਕਹਿੰਦੇ ਆ ਕਿ ਜਿਹੜਾ ਵੀ ਧਰਤੀ ਦੇ ਥੱਲਿਓਂ ਗੈਸ, ਤੇਲ, ਕੋਲਾ ਕੱਢਿਆ ਜਾਂਦਾ, ਇਹ ਸਾਰੇ ਫੋਸਲ ਫਿਊਲ ਵਾਲੀ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ ਆ। ਇਹ ਜਿਹੜੇ non renewable sources of energy ਨੇ, ਉਹਦੇ ਪੈਰਲਲ ਅੱਜ ਦਾ concept renewable sources of energy ਆ ਆ ਬਿਜਲੀ ਜਾਂ ਸੂਰਜੀ ਊਰਜਾ ਜਾਂ ਦੂਜਿਆਂ ਨੂੰ। ਇੱਕ ਧਿਰ ਇਹ ਕਹਿੰਦੀ ਹੈ ਵੀ ਉਹ ਪੁਰਾਣਾ ਤਰੀਕਾ ਹੁਣ ਖਤਮ ਹੋ ਗਿਆ, ਉਹਨੂੰ ਖਤਮ ਕਰੋ, ਕੋਲਾ, ਤੇਲ, ਪੈਟਰੋਲ, ਗੈਸੋਲੀਨ, ਡੀਜ਼ਲ ਸਾਰਾ ਕੁਝ ਤੇ ਡਿਪੈਂਡੈਂਸੀ ਘਟਾ ਕੇ ਸਿੱਧੇ ਸਿੱਧੇ ਨਵੀਂ ਊਰਜਾ ਦੇ ਉੱਤੇ ਸਾਨੂੰ ਫੋਕਸ ਕਰਨਾ ਚਾਹੀਦਾ। ਆਹ ਕਾਰਾਂ ਬੰਦ ਕਰਕੇ ਤੇ ਸਾਰਾ ਕੁਝ ਨਵੀਆਂ ਕਾਰਾਂ ਦੇ ਉੱਤੇ ਆ ਜਾਣਾ ਚਾਹੀਦਾ। ਵਾਤਾਵਰਨ ਲਈ ਵੀ ਚੰਗਾ ਆ ਤੇ ਹੋਰ ਕਿਉਂਕਿ ਉਹ ਲਿਮਟਿਡ ਆ, ਥੱਲੇ ਧਰਤੀ ਦੇ ਥੱਲੇ ਤੇਲ ਕਿਹੜਾ ਵੀ ਨਿਕਲ ਹੀ ਜਾਣਾ, ਇੱਕ ਵਾਰੀ ਖਤਮ ਹੋ ਗਿਆ ਉਸ ਤੋਂ ਬਾਅਦ ਨਹੀਂ ਰਹਿਣਾ। ਇੱਕ ਧਿਰ ਥੋੜ੍ਹਾ ਜਿਹਾ ਇਹਦੇ ਉਲਟ ਚੱਲਦੀ ਆ, ਜਿਹਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਮੰਨਿਆ ਜਾ ਸਕਦਾ। ਪਿਛਲੇ ਵੀਹਾਂ ਵੀਹਾਂ ਸਾਲਾਂ ਤੋਂ ਜਾਂ ਹੋਰ ਲੰਬੇ ਸਾਲਾਂ ਤੋਂ ਜਿਹੜਾ ਕੁਝ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਪਿਆ ਸੀ, ਰਾਸ਼ਟਰਪਤੀ ਟਰੰਪ ਨੇ ਦੁਬਾਰਾ ਉਹਦੇ ਬਾਰੇ ਹੁਣ ਜਿਹੜੇ ਕਹਿ ਲਓ ਕਿ ਚੀਜ਼ਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਨੇ ਪਲਾਨ ਅਨਾਉਂਸ ਕੀਤਾ ਆ ਕਿ ਜਿਹੜੀ ਆਇਲ ਤੇ ਗੈਸ ਡਰਿਲਿੰਗ ਆਕਸ਼ਨਸ ਨੇ ਯੂ ਐਸ ਤੇ ਇਹਨਾਂ ਸਮੁੰਦਰਾਂ ਦੇ ਵਿੱਚ, ਉਹਦਾ ਇਹਨਾਂ ਨੇ ਐਲਾਨ ਕਰ ਦਿੱਤਾ। ਉਹ ਕਹਿੰਦੇ ਸਾਨੂੰ ਉਹ ਏਰੀਏ ਚਾਹੀਦੇ ਆ ਜਿਹੜੇ ਪਹਿਲਾਂ ਅਨਟੱਚਡ ਰਹੇ ਆ ਜਾਂ ਜਿੱਥੇ ਇਸ ਕਿਸਮ ਦਾ ਕੰਮ ਪਹਿਲਾਂ ਨਹੀਂ ਹੋਇਆ, ਖਾਸ ਤੌਰ ਦੇ ਉੱਤੇ ਔਰ ਕਈ ਦਹਾਕਿਆਂ ਤੱਕ, ਜਿੱਦਾਂ ਕੈਲੀਫੋਰਨੀਆ ਦੇ ਕੋਸਟ ਨੇ ਇਹਨਾਂ ਦੇ ਉੱਤੇ। ਹੁਣ ਜਿਹੜਾ ਇਹ ਇਹ ਕਹਿ ਰਹੇ ਆ ਕਿ ਟਰੰਪ ਦੀ ਪਾਲਿਸੀ ਇਸ ਵੇਲੇ ਆ ਕਿ ਫੋਸਲ ਫਿਊਲ ਦੀ ਪ੍ਰੋਡਕਸ਼ਨ ਨੂੰ ਵਧਾ ਦਿਓ।
ਮਤਲਬ ਤੇਲ ਦੀ, ਗੈਸੋਲੀਨ ਦੀ, ਇਹਨਾਂ ਸਾਰੀਆਂ ਚੀਜ਼ਾਂ ਨੂੰ, ਆਇਲ ਤੇ ਗੈਸ ਜੌਬਸ ਨੂੰ ਬੂਸਟ ਹੋਣਗੀਆਂ। ਜਿਹੜੇ ਦੂਜੇ ਦੇਸ਼ਾਂ ਦੇ ਉੱਤੇ ਐਨਰਜੀ ਦੇ ਲਈ ਅਸੀਂ ਡਿਪੈਂਡ ਕਰਦੇ ਹਾਂ, ਉਹ ਘਟੂਗਾ। ਕੈਲੀਫੋਰਨੀਆ ਇਹਦਾ ਵਿਰੋਧ ਕਰ ਰਿਹਾ। ਆਪਾਂ ਪਹਿਲਾਂ ਵੀ ਖਬਰ ਕੀਤੀ ਸੀ ਤੁਹਾਡੇ ਨਾਲ ਸਾਂਝੀ। ਗਵਰਨਰ ਗੈਵਨ ਨਿਊਸਮ, ਕਿਉਂਕਿ ਡੈਮੋਕ੍ਰੈਟ ਆ, ਉਹ ਕਹਿੰਦੇ ਵੀ ਇਹ ਰੈਕਲੈਸ ਆ, ਇਹ ਬਹੁਤ ਮਾੜੀ ਚੀਜ਼ ਆ, ਇਹਦੇ ਨਾਲ ਬਹੁਤ ਵੀ ਤੁਸੀਂ ਸਿਰਫ ਆਪਣੇ ਜਿਹੜੇ ਅਮੀਰ ਡੋਨਰ ਨੇ, ਆਇਲ ਡੋਨਰ ਨੇ, ਉਹਨਾਂ ਨੂੰ ਖੁਸ਼ ਕਰ ਰਹੇ ਆ ਤੇ ਉਹਦੀ ਬਲੀ ਸਾਡੇ ਵਾਤਾਵਰਨ ਦੇ ਨਾਲ ਖੇਡ ਕੇ ਚਾੜ੍ਹ ਰਹੇ ਆ, ਸਾਨੂੰ ਨਿਸ਼ਾਨਾ ਨਹੀਂ ਬਣਾਉਣਾ ਚਾਹੀਦਾ। ਚੌਂਤੀ ਜਿਹੜੀਆਂ ਪੋਟੈਂਸ਼ੀਅਲ ਸੇਲਜ਼ ਦੱਸੀਆਂ ਗਈਆਂ ਨੇ, ਇਹਨਾਂ ਦੇ ਵਿੱਚ ਇੱਕੀ ਸੇਲਜ਼ ਅਲਾਸਕਾ ਦੇ ਵਾਟਰਸ ਵਿੱਚ ਨੇ, ਸੱਤ ਸੇਲਜ਼ ਜਿਹੜੀਆਂ ਗਲਫ ਆਫ ਮੈਕਸੀਕੋ ਦੇ ਵਿੱਚ ਨੇ, ਛੇ ਸੇਲਜ਼ ਜਿਹੜੀਆਂ ਕੈਲੀਫੋਰਨੀਆ ਕੋਸਟ ਦੇ ਵਿੱਚ ਨਾਰਥ ਤੋਂ ਲੈ ਕੇ ਸਾਊਥ ਤੱਕ ਦੱਸੀ ਜਾ ਰਹੀ ਆ। ਇਹ ਪਿਛਲੇ ਕਈ ਦਹਾਕਿਆਂ ਦੇ ਵਿੱਚ ਸਭ ਤੋਂ ਵੱਡੀ ਐਕਸਪੈਂਸ਼ਨ ਹੁਣ ਤੱਕ ਦੀ ਦੱਸੀ ਜਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਵੀ ਹੋ ਸਕਦੀ ਆ। ਆਫਸ਼ੋਰ ਡਰਿਲਿੰਗ ਇਸ ਵੇਲੇ ਬਹੁਤ ਛੋਟਾ ਜਿਹਾ ਹਿੱਸਾ ਆ ਯੂ ਐਸ ਦੀ ਜਿਹੜੀ ਆਇਲ ਪ੍ਰੋਡਕਸ਼ਨ ਦਾ। ਚੌਵੀ ਦੇ ਵਿੱਚ ਆਫਸ਼ੋਰ ਡਰਿਲਿੰਗ ਸਿਰਫ ਚੌਦਾਂ ਪਰਸੈਂਟ ਯੂ ਐਸ ਆਇਲ ਪੈਦਾ ਕਰਦੀ ਸੀ ਤੇ ਦੋ ਪਰਸੈਂਟ ਜਿਹੜੀ ਨੈਚੁਰਲ ਗੈਸ ਆ। ਹੁਣ ਇਹ ਜਿਹੜੀ ਕੈਲੀਫੋਰਨੀਆ ਆਫਸ਼ੋਰ ਹੈਗੇ ਆ, ਇਹਦੇ ਵਿੱਚ ਆਇਲ ਜਿਹੜਾ ਟੋਟਲ ਪੁਆਇੰਟ ਇੱਕ ਪਰਸੈਂਟ ਯੂ ਐਸ ਆਊਟਪੁੱਟ ਦਾ ਇਹਦੇ ਵਿੱਚੋਂ ਆਉਂਦਾ ਆ। ਤੇ ਲਾਸਟ ਜਿਹੜਾ ਕੈਲੀਫੋਰਨੀਆ ਦੇ ਵਿੱਚ ਕੀਤਾ ਗਿਆ ਸੀ, ਇਹ ਉੱਨੀ ਸੌ ਚੁਰਾਸੀ ਦੇ ਵਿੱਚ ਸੀਗਾ। ਹੁਣ ਨਵੇਂ ਸਿਰੇ ਤੋਂ ਦੁਬਾਰਾ ਇਸ ਗੱਲਬਾਤ ਨੇ ਇੱਕ ਵਾਰੀ ਚਰਚਾ ਛੇੜੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।